ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਅੱਜ ਵੀ ਤੁਹਾਡੇ
ਖੁਦ ਇੱਕ ਸੁਪਰਸਟਾਰ ਰੇਡਰ ਆ, ਪਰ ਤੁਹਾਡੀ ਨਜ਼ਰਾਂ ਦੇ ਵਿੱਚ ਕਰੰਟ ਜਾਂ ਪੁਰਾਣੇ, ਜੇ ਤੁਹਾਨੂੰ ਦੋ ਰੇਡਰਾਂ ਦੇ ਨਾਂ ਲੈਣੇ ਹੋਣ, ਤੁਸੀਂ ਕਿਹੜੇ ਲਾਉਂਗੇ?
ਦੋ ਰੇਡਰਾਂ ਦੇ ਭਾਜੀ, ਜਿੱਦਾਂ ਮਤਲਬ ਇੱਕ ਤੇ ਮੇਰੇ ਨਾਲ ਹੀ ਖੇਡਣ ਦਿਆ ਹਨਾ, ਸੁਲਤਾਨ ਭਲਵਾਨ, ਤੇ ਬਹੁਤ ਵਧੀਆ, ਮਤਲਬ ਕਿ ਕਾਫੀ ਏਜ ਵੀ ਹੈਗੀ ਆ ਤੇ ਵਧੀਆ ਬਹੁਤ ਜੀਦਾਰੀ ਵਾਲਾ ਰੇਡਰ ਹੈ ਨਾ। ਉਹਨਾਂ ਦਾ ਮੈਂ ਬਹੁਤ, ਮਤਲਬ ਉਹਨਾਂ ਨੂੰ ਫੋਲੋ ਵੀ ਕਰਦਾ। ਤੇ ਇੱਕ ਜਿਵੇਂ ਕਹਿ ਦਈਏ ਪੁਰਾਣਿਆਂ ਦਾ ਫੈਨ ਆ ਮੈਂ, ਜਿਵੇਂ ਸੰਦੀਪ ਭਾਜੀ ਲੱਲੀਆਂ ਵਾਲੇ, ਉਹਨਾਂ ਦੀ ਬਹੁਤ ਵਧੀਆ।
ਉਹ ਵੀ ਆਏ ਹੋਏ ਆ ਇੱਥੇ?
ਹਾਂਜੀ ਹਾਂਜੀ, ਆਏ ਹੋਏ ਆ ਸਾਡੇ ਨਾਲ ਹੀ ਆ।
ਤੇ ਸੈਕਿੰਡ ਭਾਜੀ, ਦੋ ਜਾਫੀ, ਕਰੰਟ ਚੱਲਦੇ ਜਾਂ ਪੁਰਾਣੇ?
ਚੱਲਦੇ ਤੇ ਭਾਜੀ ਮਤਲਬ ਪੁਰਾਣੇ, ਹੁਣ ਜਿਹੜਾ ਚੱਲਦੇ ਪਏ ਆ।
ਹਾਂ, ਚੱਲਦੇ ਦੱਸ ਦਿਓ ਦੋ ਤੇ ਦੋ ਪੁਰਾਣੇ ਜੇ ਤੁਹਾਨੂੰ ਦੱਸਣੇ ਹੋਣ।
ਚੱਲਦੇ ਭਾਜੀ ਆਪੋ ਆਪਣੇ ਥਾਂ ਵਧੀਆ, ਮਤਲਬ ਸਾਰੇ ਹੀ ਲਾ ਲਓ ਹਨਾ, ਇਸ ਟਾਈਮ ਜਿੱਦਾਂ ਮਤਲਬ ਸ਼ੀਲੂ ਆ ਹਨਾ, ਜਿੱਦਾਂ ਫਰਿਆਦ ਆ, ਵਧੀਆ ਬੰਦੇ, ਮਤਲਬ ਸਾਰੇ ਹੀ ਆਪੋ ਆਪਣੇ ਥਾਂ ਲੈਵਲ ਸੈੱਟ ਕੀਤਾ ਵਾ, ਗੁੱਡ ਆ ਮਤਲਬ ਸਾਰੇ ਹੀ। ਹਾਂਜੀ, ਵਧੀਆ।
ਤੇ ਦੋ ਪੁਰਾਣੇ ਜਿਨ੍ਹਾਂ ਤੋਂ ਤੁਸੀਂ ਦੇਖ ਕੇ ਕਬੱਡੀ ਖੇਡਣੀ ਸ਼ੁਰੂ ਕੀਤੀ ਜਾਂ ਜਿਨ੍ਹਾਂ ਤੋਂ ਤੁਸੀਂ ਇੰਸਪੀਰੇਸ਼ਨ ਲੈਂਦੇ ਆ ਕਿ ਆਹ ਪਲੇਅਰ ਬੜੇ ਵਧੀਆ ਸੀ?
ਦੋ ਪੁਰਾਣੇ ਭਾਜੀ ਹੈਗੇ ਆ, ਇੱਕ ਜਲਾਲਪੁਰੀਆ ਪਾਲਾ ਹਨਾ, ਕਿ ਪ੍ਰਦਰਸ਼ਨੀ ਸਰੀਰ ਆ, ਬਹੁਤ ਵਧੀਆ ਮਤਲਬ ਹਨਾ ਕਿ ਹਾਂਜੀ, ਬਹੁਤ ਵਧੀਆ ਬਣਾਇਆ ਸਾਰਿਆਂ ਨੇ ਬੜਾ ਕੁਝ, ਤੇ ਬਾਕੀ ਤੇ ਇਹ ਹੁਣ ਬਾਹਲਾ ਪਤਾ ਨਹੀਂ।
ਉਹਨਾਂ ਨੂੰ ਦੇਖ ਕੇ ਟੈਟੂ ਵੀ ਬਹੁਤ ਜਣਿਆਂ ਨੇ ਬਣਾਇਆ।
ਹਾਂਜੀ।
ਸੈਕਿੰਡ ਇੱਕ ਰਹਿ ਗਿਆ, ਇੱਕ ਦੱਸ ਦਿਓ ਹੋਰ।
ਇੱਕ ਹੈਗਾ ਭਾਜੀ, ਜਿਵੇਂ ਪੁਰਾਣਾ ਹੈ ਭਾਜੀ ਆ ਦੂਜੇ, ਕੀ ਉਹਦਾ ਨਾਂ ਲੈਂਦੇ ਆ ਸਾਡੇ ਏਰੀਏ ਦੇ, ਰਾਣਾ ਵੰਝ। ਰਾਣਾ ਵੰਝ ਬਹੁਤ ਵੱਡਾ ਪਲੇਅਰ ਹੋਇਆ, ਜਿੱਦਾਂ ਪੁਰਾਣੇ ਰਹੇ ਆ ਬਹੁਤ ਤਗੜੇ ਉਹਨਾਂ ਦੇ।
ਹਾਂਜੀ, ਬਾਕੀ ਤੁਸੀਂ ਸੁਣ ਹੀ ਲਿਆ ਇਸ ਵੀਡੀਓ ਦੇ ਵਿੱਚ ਜੋ ਅੰਬੇ ਸੁਰ ਸਿੰਘੀਏ ਨੇ ਲਾਈਵ ਆ ਕੇ ਕੀ ਦੱਸਿਆ, ਜੋ ਕਿ ਸੰਦੀਪ ਲੱਲੀਆਂ ਤੇ ਰਾਣੇ ਵੰਝ ਬਾਰੇ ਤੇ ਪਾਲੇ ਜਲਾਲਪੁਰੀਆ ਕਿਉਂ ਫੇਵਰੇਟ ਆ ਅੰਬੇ ਸੁਰ ਸਿੰਘ ਦਾ ਤੇ ਸੁਲਤਾਨ ਨੂੰ ਝੋਟਾ ਰੇਡਰ ਕਿਉਂ ਮੰਨਦਾ। ਬਾਕੀ ਤੁਸੀਂ ਸੁਣ ਹੀ ਲਿਆ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਅੰਬੇ ਦੀ ਖੇਡ ਕਿੱਦਾਂ ਦੀ ਲੱਗਦੀ ਆ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।